ਚਾਲੀ ਮੁਕਤੇ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿੰਘ ਸੀ ਜੀ, ਜਿਨ੍ਹਾਂ ਨੇ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸਿੰਘ ਸ਼ਹੀਦਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਜੀ, ਦੇਸ਼ ਕੌਮ ਦੀ ਖਾਤਰ, ਸਿੱਖ ਕੌਮ ਦੀ ਖਾਤਰ, ਮਜ਼ਲੂਮਾਂ ਦੀ ਖਾਤਰ, ਔਰ ਜਿਨ੍ਹਾਂ ਦਾ ਇਤਿਹਾਸ ਗਵਾਹ ਵਾ ਜੀ ਉਹਨਾਂ ਮੁਕਤਿਆਂ ਦਾ, ਜਿਨ੍ਹਾਂ ਨੂੰ ਅੱਜ ਵੀ ਦੁਨੀਆ ਨਮਸਕਾਰ ਕਰਦੀ ਹੈ।
ਅ, ਦੇਖਿਆ ਜਾਵੇ ਸਰ, ਜਿਹੜੇ ਕਿ ਅੱਜ ਦੀ ਜਨਰੇਸ਼ਨ ਆ, ਉਹਨਾਂ ਨੂੰ ਇਹਦੇ ਚੀਜ਼ਾਂ ਬਾਰੇ ਨਹੀਂ ਨੌਲੇਜ ਹੈਗੀ, ਉਹਨਾਂ ਨੂੰ ਸੰਦੇਸ਼ ਕਿੱਦਾਂ ਦਿੱਤਾ ਜਾਏਗਾ?
ਹਾਂਜੀ,
ਕਿਸ ਤਰ੍ਹਾਂ ਗੁਰਦੁਆਰਾ ਸਾਹਿਬ ਜਾ ਕੇ ਜਾਂ ਘਰ ਜਾ ਕੇ ਕਿਸ ਤਰ੍ਹਾਂ ਆਪਾਂ ਉਹਨਾਂ ਤੱਕ ਮੈਸੇਜ ਪਹੁੰਚਾ ਸਕਦੇ?
ਨਹੀਂ, ਸੰਦੇਸ਼ ਤਾਂ ਜੀ ਇਸ ਤਰ੍ਹਾਂ ਦਿੱਤਾ ਜਾ ਸਕਦਾ ਹੈ ਜੇ ਆਪਾਂ ਜੇ ਗੁਰਦੁਆਰੇ ਦੀ ਗੱਲ ਕਰੀਏ ਜੀ, ਕਿਉਂ ਗੁਰਦੁਆਰੇ ਤਾਂ ਸੰਦੇਸ਼ ਹਮੇਸ਼ਾ ਹੀ ਮਿਲਦਾ ਹੈ ਜੇ ਸਹੀ ਤਰੀਕੇ ਦੇ ਨਾਲ ਦੇਖਿਆ ਜਾਵੇ, ਜਾਂ ਜੇ ਕਿਸੇ ਨੇ ਲੈਣਾ ਹੋਵੇ। ਜੇ ਕਿਸੇ ਨੇ ਨਹੀਂ ਵੀ ਲੈਣਾ, ਉਹਨੂੰ ਆਪਾਂ ਦੇ ਸੰਦੇਸ਼ ਨਹੀਂ ਦੇ ਸਕਦੇ, ਕਿਉਂਕਿ ਗੁਰਦੁਆਰਾ ਤਾਂ ਹਮੇਸ਼ਾ ਸੰਦੇਸ਼ ਦੇ ਰਿਹਾ, ਇਤਿਹਾਸ ਵੀ ਲਿਖਿਆ ਹੋਇਆ ਵਿੱਚ ਬਕਾਇਦਾ ਚਾਲੀ ਮੁਕਤਿਆਂ ਦੇ ਨਾਮ ਲਿਖੇ ਜਾਂਦੇ ਨੇ ਗੁਰਦੁਆਰਿਆਂ ਦੇ ਵਿੱਚ, ਪੰਜਾਂ ਪਿਆਰਿਆਂ ਦੇ ਨਾਮ ਲਿਖੇ ਜਾਂਦੇ ਨੇ, ਗੁਰੂ ਗ੍ਰੰਥ ਮਹਾਰਾਜ ਦੀ ਬਾਣੀ ਦੇ ਸਾਰਾ ਕੁਝ ਇਤਿਹਾਸ ਦੱਸਿਆ ਜਾਂਦਾ। ਜਿਹਨੇ ਨਹੀਂ ਲੈਣਾ ਜੀ ਨਹੀਂ ਲੈਣਾ ਜੀ। ਬਾਕੀ
ਦੇਖਿਆ ਜਾਵੇ ਜਿਹੜੀ ਜਨਰੇਸ਼ਨ ਬਦਲ ਗਈ ਹੈ, ਟਾਈਮ ਬਦਲ ਚੁੱਕਾ ਹੈ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਦੇਖੋ, ਜਨਰੇਸ਼ਨ ਜਿਹੜੀ ਅੱਜ ਦੇ ਦੌਰ 'ਤੇ ਬਦਲ ਰਹੀ ਹੈ, ਮੁੜ ਕੇ ਆਉਣਾ ਉਸੇ ਟਿਕਾਣੇ 'ਤੇ ਹੀ ਪੈਣਾ ਹੈ। ਜਦ ਸਾਡੀ ਟੇਕ ਗੁਰੂ ਗ੍ਰੰਥ ਮਹਾਰਾਜ ਜੀ ਹੈ, ਔਰ ਇਹਦੇ ਜਨਮ ਇਹਦੇ ਨਾਲ, ਔਰ ਵਿਚਾਰਲਾ ਹਿੱਸਾ ਇਹਦੇ ਨਾਲ, ਔਰ ਅਖੀਰਲਾ ਸਮਾਂ ਇਹਦੇ ਨਾਲ ਹੀ ਬਤੀਤ ਹੋਣਾ।
ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਮੰਨਿਆ ਜਾਂਦਾ ਹੈ, ਠੀਕ ਹੈ ਜੀ।
ਹਾਂਜੀ,
ਇਹਦੇ ਵਿੱਚ ਕਈ ਇਤਿਹਾਸ ਔਰ ਕਈ ਇਹੋ ਚੀਜ਼ਾਂ ਜੁੜੀਆਂ ਨੇ ਜਿਨ੍ਹਾਂ ਲੋਕਾਂ ਨੂੰ ਇਹਨਾਂ ਬਾਰੇ ਨੌਲੇਜ ਹੀ ਨਹੀਂ ਜਾਂ ਜਿਹਨਾਂ ਨੂੰ ਇਹਨਾਂ ਪਤਾ ਹੀ ਨਹੀਂ ਹੈਗਾ, ਉਹਨਾਂ ਬਾਰੇ ਤੁਸੀਂ ਕੀ ਕਹਿਣਾ?
ਉਹਨਾਂ ਬਾਰੇ ਦੇਖੋ ਜੀ, ਹੁਣ ਜੇ ਇਤਿਹਾਸ ਦੀ ਗੱਲ ਕਰੀਏ ਵੀ ਜਿਹੜੀ ਨੌਜਵਾਨ ਪਤਿਤ ਪੁਣੇ ਵੱਲ ਨੂੰ ਵੱਧ ਰਹੀ ਹੈ, ਜੇ ਇਹਦੇ ਬਾਰੇ ਕੀ ਕਹਿ ਸਕਦੇ ਆਪਾਂ, ਕਿਉਂਕਿ ਜਾਂ ਤਾਂ ਇਹ ਦੇਖਿਆ ਜਾਵੇ ਮਾਂ ਪਿਓ ਖੁਦ ਜੁੜੇ ਹੋਣ ਪਹਿਲਾਂ, ਕਿਉਂਕਿ ਜੁੜਿਆ ਹੋਇਆ ਹੀ ਜੋੜ ਸਕਦਾ। ਜੇ ਜਿਹਦੇ ਮਾਂ ਪਿਓ ਹੀ ਨਹੀਂ ਪਹਿਲਾਂ ਤੋਂ ਸਿੱਖੀ ਧਾਰਨ ਕਰ ਰਹੇ, ਉਹਨਾਂ ਨੂੰ ਆਪਾਂ ਕੀ ਉਪਦੇਸ਼ ਦੇ ਸਕਦੇ ਹਾਂ?
ਠੀਕ ਹੈ ਸਰ, ਅੱਜ ਦੀ ਲਾਸਟ ਜਿਹੜੀ ਜਨਰੇਸ਼ਨ ਨਵੀਂ ਆ ਰਹੀ ਹੈ, ਪੀੜ੍ਹੀ ਆ ਰਹੀ ਹੈ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂਜੀ ਹਾਂਜੀ
ਕਿਉਂਕਿ ਕੁਝ ਹੀ ਲੋ- ਲੋਕੀ ਜਿਹੜੇ ਨੇ ਨਸ਼ਿਆਂ ਦੇ ਵਿੱਚ ਜਾ ਚੁੱਕੇ ਨੇ।
ਦੇਖੋ, ਸੰਦੇਸ਼ ਇਹੀ ਹੈ ਤੇ ਨਸ਼ਿਆਂ ਤੋਂ ਆਪਾਂ ਗੁਰੇਜ਼ ਕਰੀਏ, ਕਿਉਂ ਜਿਹੜਾ ਸਮਾਂ ਆਪਾਂ ਦੇਖਦੇ ਹਾਂ ਨਸ਼ਿਆਂ ਦੇ ਵਿੱਚ ਕਿਸ ਤਰ੍ਹਾਂ ਘਰ ਬਰਬਾਦ ਹੋ ਰਹੇ ਨੇ, ਪਰਿਵਾਰ ਬਰਬਾਦ ਹੋ ਰਹੇ ਨੇ। ਜੇ ਆਪਾਂ ਕਿਸੇ ਸਰਕਾਰ ਤੋਂ ਉਮੀਦ ਰੱਖੀਏ, ਇਹ ਬਿਲਕੁਲ ਨਹੀਂ ਹੋ ਸਕਦਾ।
ਠੀਕ ਹੈ,
ਸੰਦੇਸ਼ ਇਹੀ ਆ, ਗੁਰੂ ਘਰ ਜਾਓ, ਕਿਤੇ ਵੀ ਮੰਦਰ ਦੇ ਵਿੱਚ ਜਾਓ, ਜਿੱਥੇ ਸੱਚੀ ਸਿੱਖਿਆ ਮਿਲਦੀ ਹੈ ਉਹਨੂੰ ਗ੍ਰਹਿਣ ਕਰੋ।
ਆਪਣੇ ਗੁਰੂ ਗੋਬਿੰਦ ਸਿੰਘ ਜੀ ਜਦੋਂ ਲੜਾਈ ਲੜਦੇ ਗਏ ਸੀਗੇ ਢਾਬ 'ਤੇ, ਉੱਥੇ ਚਾਲੀ ਮੁਕਤਿਆਂ ਦਾ ਮਤਲਬ ਬਦਾਵਾ ਮਤਲਬ ਜਿਹੜਾ ਉਹਨਾਂ ਨੇ ਪਹਿਲਾਂ ਦਿੱਤਾ ਸੀ ਗੁਰੂ ਸਾਹਿਬ ਨੂੰ, ਅਤੇ ਉਹਨਾਂ ਨੇ ਉੱਥੇ ਉਹ ਬਦਾਵਾ ਫੜਿਆ ਸੀਗਾ ਗੁਰੂਆਂ ਦੇ ਨਾਲ ਦੁਬਾਰੇ ਲੜਾਈ ਦੇ ਵਿੱਚ ਉਹਨਾਂ ਦੇ ਨਾਲ ਸਾਥ ਦੇ ਕੇ ਅਤੇ ਸ਼ਹੀਦੀ ਪ੍ਰਾਪਤ ਕੀਤੀ ਸੀਗੀ ਜੀ।
ਉੱਥੇ ਨਾਲ ਹੋ ਜਾ।
ਸਰ, ਦੇਖਿਆ ਜਾਵੇ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹਦੇ ਵਿੱਚ ਜਿਹੜੀ ਅੱਜ ਦੀ ਜਨਰੇਸ਼ਨ ਹੈ ਉਹਨਾਂ ਨੂੰ ਇਹ ਚੀਜ਼ਾਂ ਬਾਰੇ ਨੌਲੇਜ ਨਹੀਂ ਹੈ, ਕੀ ਉਹਨਾਂ ਬਾਰੇ ਤੁਸੀਂ ਸੰਦੇਸ਼ ਦੇਣਾ ਚਾਹੋ?
ਜੀ। ਇਹਨਾਂ ਦੀ ਸਾਡੇ ਜਿਹੜੇ ਸੀਨੀਅਰ ਲੀਡਰਸ ਨੇਗੇ, ਅਕਾਲੀ ਆਪਣੇ ਜੋ ਸਾਡੇ ਸਿੱਖ ਸੰਸਥਾਵਾਂ ਨੇਗੇ, ਉਹਨਾਂ ਨੂੰ ਇਹਦੇ ਬਾਰੇ ਮਤਲਬ ਸਕੂਲਾਂ ਦੇ ਵਿੱਚ ਅਤੇ ਜਾਂ ਆਪਣੇ ਜਿਹੜੀਆਂ ਬ ਜਿਵੇਂ ਆਪਣੇ ਧਾਰਮਿਕ ਗੁਰਦੁਆਰਾ ਸਾਹਿਬ ਨੇ, ਉੱਥੇ ਉਹਨਾਂ ਨੂੰ ਮਤਲਬ ਇਸ ਬੁੱਕਸ ਲਿਟਰੇਚਰ ਵੰਡਣਾ ਚਾਹੀਦਾ, ਦੱਸਣਾ ਚਾਹੀਦਾ, ਬੱਚਿਆਂ ਨੂੰ ਸਿੱਖਿਅਤ ਕਰਨਾ ਚਾਹੀਦਾ, ਤਾਂ ਕਿ ਵੀ ਸਾਡੀ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਉਹਨਾਂ ਨੂੰ ਪਤਾ ਲੱਗ ਸਕੇ ਵੀ ਸਾਡੀਆਂ ਕਿਵੇਂ ਗੁਰੂ ਸਾਹਿਬ ਨੇ ਕਿਵੇਂ ਸ਼ਹੀਦੀਆਂ ਪ ਪ੍ਰਾਪਤ ਕੀਤੀਆਂ ਨੇ, ਸਾਨੂੰ ਕ ਕਿਵੇਂ ਉਹਨਾਂ ਨੇ ਇਸ ਅੱਜ ਦੀ ਤਰੀਕ ਤੱਕ ਪਹੁੰਚਾਇਆ ਵਾ। ਅੱਜ ਦਾ ਜਿਵੇਂ ਸਿੱਖ ਕੌਮ ਦਾ ਨਿਘਾਰ ਹੋਇਆ ਹੋਇਆ, ਤਾਂ ਉਹ ਮਤਲਬ ਆਪਣਾ ਇਹਦਾ ਵਿੱਚ ਉਹ ਯੋਗਦਾਨ ਦੇ ਕੇ ਬੱਚਿਆਂ ਨੂੰ ਆਪਾਂ ਸਿੱਧੇ ਰਸਤੇ ਪਾ ਸਕਦੇ ਹਾਂ, ਇਤਿਹਾਸ ਬਾਰੇ ਦੱਸ ਸਕਦੇ ਹਾਂ ਜੀ ਸਾਰਾ।
ਜਿਹੜਾ ਚਾਲੀ ਮੁਕਤਿਆਂ ਦਾ ਕੁਛ ਮੇਨ ਵਿੱਚ ਜਿਹੜੀ ਮੇਨ ਚੀਜ਼ ਹੈ, ਤੁਸੀਂ ਮਾੜਾ ਦੱਸ ਸਕਦੇ ਹੋ ਵੀ ਕੀ ਇਹਦੇ ਕਾਰਨ ਸੀਗਾ?
ਕਾਰਨ ਤਾਂ ਜੀ ਉੱਥੋਂ ਉਸ ਵੇਲੇ ਦੀ ਲੋੜ ਸੀਗੀ, ਕਿਉਂਕਿ ਮੁਗਲਾਂ ਦੇ ਨਾਲ ਸਾਡਾ ਸੰਘਰਸ਼ ਚੱਲਦਾ ਪਿਆ ਸੀਗਾ ਗੁਰੂ ਸਾਹਿਬ ਦਾ। ਉਹ ਸਿੱਖ ਧਰਮ ਨੂੰ ਖੁਰਾ ਖੋਜ ਮਿਟਾਉਣਾ ਚਾਹੁੰਦੇ ਸੀਗੇ, ਇਹ ਆਪਣੇ ਗੁਰੂ ਸਾਹਿਬ ਆਪਣੇ ਉਹਨਾਂ ਨੂੰ ਆਪਣੇ ਸਿੱਖੀ ਦੇ ਵਿੱਚ ਲਿਆ ਕੇ ਆਉਣਾ ਚਾਹੁੰਦੇ ਸੀਗੇ।
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋ?
ਨੌਜਵਾਨ ਪੀੜ੍ਹੀ ਨੂੰ ਤਾਂ ਇਹੀ ਸੰਦੇਸ਼ ਆ ਜੀ, ਵੱਧ ਤੋਂ ਵੱਧ ਗੁਰੂ ਵਾਲੇ ਬਣੋ, ਪਰਮਾਤਮਾ ਉਹਨਾਂ ਨੂੰ ਸਿੱਧੀ ਬਖਸ਼ੇ ਕਿ ਆਪਣੇ ਭੇਸ ਦੇ ਵਿੱਚ ਰਹਿਣ, ਆਪਣੇ ਦਾ ਮਤਲਬ ਦਾੜ੍ਹੀ ਕੇਸ ਰੱਖਣ, ਸਾਰੇ ਆਪਣੇ ਬਾਣੀ ਪੜ੍ਹਨ, ਬਾਣੀ ਨਾਲ ਜੁੜਨ ਸਾਰੇ ਜੀ।
ਅ, ਹਾਂਜੀ, ਪਹਿਲਾਂ ਚ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਲੀ ਮੁਕਤੇ ਜਿਹੜੇ ਸੀਗੇ ਉਹ ਚਾਲੀ ਸਿੰਘਾਂ ਦੇ ਬਾਰੇ ਹੈ। ਇਹ ਗੁਰੂ ਗੋਬਿੰਦ ਸਿੰਘ ਜੀ ਨੂੰ ਪਹਿਲਾਂ ਚਾਲੀ ਸਿੰਘ ਜਿਹੜੇ ਸੀਗੇ ਉਹ ਛੱਡ ਕੇ ਚਲੇ ਗਏ ਸੀ ਤੇ ਉਹਨਾਂ ਨੇ ਯਾਨੀ ਕਿ ਗੁਰੂ ਜੀ ਦਾ ਸਾਥ ਦੇਣ ਤੋਂ ਮਨਾ ਕਰਤਾ ਸੀਗਾ। ਫਿਰ ਉਸ ਤੋਂ ਬਾਅਦ ਜਦੋਂ ਉਹ ਖਿਦਰਾਣੇ ਦੀ ਢਾਬ ਤੇ ਮੁਗਲਾਂ ਨਾਲ ਉਹਨਾਂ ਦੀ ਲੜਾਈ ਹੋਈ, ਫਿਰ ਉੱਥੇ ਜਾ ਕੇ ਉਹਨਾਂ ਨੇ ਗੁਰੂ ਜੀ ਨੇ ਗੁਰੂ ਜੀ ਦੇ ਨਾਲ ਵਾਪਸ ਆ ਕੇ ਉਹਨਾਂ ਨੇ ਮਤਲਬ ਉਹਨਾਂ ਦਾ ਸਾਥ ਦਿੱਤਾ ਤੇ ਉੱਥੇ ਆ ਕੇ ਮਤਲਬ ਗੁਰੂ ਜੀ ਦੇ ਨਾਲ ਹਰੇਕ ਮਤਲਬ ਜਿਹੜੀ ਲੜਾਈ ਸੀਗੀ ਉਹਦੇ ਵਿੱਚ ਉਹਨਾਂ ਨੇ ਉਹਨਾਂ ਦਾ ਸਾਥ ਦਿੱਤਾ।
ਅੱਜ ਦੀ ਜਨਰੇਸ਼ਨ ਨੂੰ ਇਹਦੇ ਬਾਰੇ ਨਹੀਂ ਨੌਲੇਜ ਹੈਗੀ, ਉਹਨਾਂ ਨੂੰ ਕੀ ਸੰਦੇਸ਼ ਦਿਓ?
ਹਾਂਜੀ, ਸਾਨੂੰ ਆਪਣੇ ਬੱਚਿਆਂ ਨੂੰ ਇਸ ਬਾਰੇ ਸਿੱਖਿਆ ਦੇਣੀ ਚਾਹੀਦੀ ਹੈ, ਇਸ ਬਾਰੇ ਦੱਸਣਾ ਚਾਹੀਦਾ ਕਿ ਜੋ ਵੀ ਗੁਰੂ ਜੀ ਦਾ ਇਤਿਹਾਸ ਹੈ, ਕਿਉਂਕਿ ਗੁਰੂ ਜੀ ਜਿਹੜੇ ਸੀਗੇ ਉਹਨਾਂ ਨੇ ਗੁਰੂ ਜੀ ਨੇ ਮਤਲਬ ਕਿ ਗੁਰੂ ਜੀ ਨੇ
ਮੇਰੀ ਨਾ ਬਣਾਓ, ਮੇਰੀ ਨਾ ਬਣਾਓ, ਇਹਨਾਂ ਦੀ ਬਣਾ ਲਓ ਤੁਸੀਂ।
ਗੁਰੂ ਜੀ ਨੇ ਯਾਨੀ ਕਿ ਆਪਣੇ ਸਾਰਾ ਸਰਬੰਸ ਦਾਨ ਕੀਤਾ ਸਾਡੇ ਸਿੱਖ ਇਤਿਹਾਸ ਨੂੰ ਬਚਾਉਣ ਦੇ ਲਈ। ਅਤੇ ਮੇਰਾ ਇਹੀ ਸੰਦੇਸ਼ ਆ ਵੀ ਸਾਨੂੰ ਇਸ ਬਾਰੇ ਸਾਰੇ ਸ ਮਤਲਬ ਸਿੱਖਾਂ ਨੂੰ ਇਸ ਬਾਰੇ ਜਾਣਕਾਰੀ, ਆਪਣੇ ਬੱਚਿਆਂ ਨੂੰ ਜਾਣਕਾਰੀ ਦੇਣੀ ਚਾਹੀਦੀ ਹੈ ਕਿ ਕਿਵੇਂ ਗੁਰੂ ਜੀ ਨੇ ਸਾ ਇਸ ਸਿੱਖ ਇਤਿਹਾਸ ਨੂੰ ਬਚਾਉਣ ਲਈ, ਸਿੱਖਾਂ ਨੂੰ ਬਚਾਉਣ ਦੇ ਲਈ ਆਪਣਾ ਸਰਬੰਸ ਦਾਨ ਕੀਤਾ।
ਜਦੋਂ ਗੁਰੂ ਗੋਬਿੰਦ ਸਿੰਘ ਜੀ ਅਨੰਦਗੜ੍ਹ ਸਾਹਿਬ ਜੀ ਦੇ ਕਿਲ੍ਹੇ ਦੇ ਵਿੱਚ ਜਦੋਂ ਹੋ ਰਹੀ ਸੀਗੀ ਲੜਾਈ, ਤੇ ਜਦੋਂ ਮੁਗਲਾਂ ਨੇ ਇਹਨਾਂ ਦਾ ਖਾਣਾ ਪੀਣਾ ਸਾਰਾ ਕੁਝ ਉੱਥੇ ਅੰਦਰ ਜਾਣਾ ਬੰਦ ਕਰਤਾ, ਤਾਂ ਜਦੋਂ ਸਿੰਘ ਭੁੱਖੇ ਉੱਥੇ ਰਹਿ ਰਹੇ ਸੀ, ਤਾਂ ਇਹਦੇ ਵਿੱਚੋਂ ਚਾਲੀ ਜਿਹੜੇ ਸਿੰਘ ਸੀਗੇ ਉਹ ਗੁਰੂ ਸਾਹਿਬ ਜੀ ਦਾ ਉਸ ਟਾਈਮ ਸਾਥ ਛੱਡ ਗਏ ਤੇ ਉੱਥੇ ਕਿਹਾ ਵੀ ਤੁਸੀਂ ਸਾਡੇ ਜਿਹੜੇ ਗੁਰੂ ਨਹੀਂ ਹੋ। ਪਰ ਫਿਰ ਜਦੋਂ ਮਾਈ ਭਾਗੋ ਨੇ ਇਹਨਾਂ ਤੇ ਜਦੋਂ ਇਹ ਗਏ ਤੇ ਫਟਕਾਰ ਪਾਈ ਵੀ ਤੁਸੀਂ ਗੁਰੂ ਸਾਹਿਬ ਨੂੰ ਕਿਉਂ ਛੱਡ ਕੇ ਆ ਗਏ, ਤਾਂ ਮੁਕਤਸਰ ਸਾਹਿਬ ਜਦੋਂ ਉੱਥੇ ਖਿਦਰਾਣੇ ਦੇ ਢਾਬ ਤੇ ਜਦੋਂ ਦੁਬਾਰਾ ਜੰਗ ਹੋਈ ਤਾਂ ਉਹਨਾਂ ਨੇ ਗੁਰੂ ਸਾਹਿਬ ਜੀ ਦਾ ਉੱਥੇ ਪੂਰਾ ਸਾਥ ਦਿੱਤਾ ਤੇ ਉੱਥੇ ਪੂਰਾ ਲੜਾਈ ਲੜੇ ਤੇ ਉੱਥੇ ਪੂਰੇ ਆਪਣਾ ਇਹਨਾਂ ਨੇ ਉੱਥੇ ਤੇ ਗੁਰੂ ਸਾਹਿਬ ਜੀ ਨੇ ਫਿਰ ਇਹਨਾਂ ਨੂੰ ਕਿਹਾ ਵੀ ਤੁਸੀਂ ਮੁਕਤ ਹੋ ਗਏ ਹੋ, ਤੁਸੀਂ ਗੁਰੂ ਜੀ ਦਾ ਸਾਥ ਦਿੱਤਾ ਵਾ।
ਅੱਜ ਦੀ ਜਨਰੇਸ਼ਨ ਤੁਸੀਂ ਕੀ ਕਹਿਣਾ ਚਾਹੋਗੇ ਕਿ ਇਹਨਾਂ ਬਾਰੇ, ਇਤਿਹਾਸ ਬਾਰੇ ਲੋਕੀ ਨਹੀਂ ਜਾਣੂ ਹੈ?
ਅੱਜ ਦੇ ਬੱਚਿਆਂ ਨੂੰ ਗੁਰੂ ਸਾਹਿਬ ਮੇਨ ਜਿਹੜਾ ਮਕਸਦ ਹੈ, ਮੇਨ ਜਿਹੜਾ ਰੋਲ ਹੈ ਮਦਰਸ ਦਾ ਹੈ। ਜੇ ਮਦਰਸ ਉਹਨਾਂ ਨੂੰ ਅਵੇਅਰ ਕਰਨਗੀਆਂ, ਆਪਣੇ ਇਤਿਹਾਸ ਬਾਰੇ ਦੱਸਣਗੀਆਂ, ਤਾਂ ਹੀ ਬੱਚੇ ਇਸ ਬਾਰੇ ਜਾਣ, ਉਹਨਾਂ ਨੂੰ ਜਾਣਕਾਰੀ ਪ੍ਰਾਪਤ ਹੋਏਗੀ।
ਇੱਕ
ਇਸ ਲਈ ਮਦਰਸ ਦਾ ਅਵੇਅਰ ਹੋਣਾ ਬਹੁਤ ਜ਼ਰੂਰੀ ਹੈ। ਆਪਣਾ ਇਤਿਹਾਸ ਬੱਚਿਆਂ ਨੂੰ ਦੱਸਣਾ ਚਾਹੀਦਾ ਤਾਂ ਜੋ ਆਪਣੀ ਜਿਹੜਾ ਇਤਿਹਾਸ ਹੈ ਬੱਚੇ ਨੂੰ ਪੜ੍ਹ ਸਕਣ ਅਤੇ ਇਸ ਦੇ ਰਾਹ ਕਦਮਾਂ 'ਤੇ ਚੱਲ ਸਕਣ ਬੱਚੇ।
ਦੇਖਿਆ ਜਾਵੇ ਕਿ ਪੰਜਾਬ ਪੂਰੇ ਪੀਰਾਂ ਪੀਰ ਧਰਤੀ ਹੈਗੀ ਆ, ਠੀਕ ਹੈ ਜੀ, ਪੀਰਾਂ ਫਕੀਰਾਂ ਦੀ ਧਰਤੀ।
ਮੇਰਾ
ਇਹਦੇ ਵਿੱਚ ਅੱਜ ਦੀ ਜਨਰੇਸ਼ਨ ਕਈ ਲੋਕੀ ਨਸ਼ਿਆਂ ਦੇ ਵਿੱਚ ਜਾ ਰਹੇ ਨੇ, ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਗੁਰੂ ਸਾਹਿਬ ਦੇ ਜੇ ਰਾਹ 'ਤੇ ਚੱਲੀਏ, ਅਸੀਂ ਅੰਮ੍ਰਿਤਧਾਰੀ ਹੋਈਏ, ਜਿੱਥੇ ਰਹਿਤਨਾਮੇ 'ਚ ਲਿਖਿਆ ਕਿ ਸਾਨੂੰ ਨਸ਼ੇ ਨਹੀਂ ਕਰਨੇ ਚਾਹੀਦੇ। ਗੁਰੂ ਸਾਹਿਬ ਨੇ ਇੰਨੇ ਪੰਜ ਚਾਰ ਸੌ ਸਾਲ ਪਹਿਲੇ ਸਾਨੂੰ ਇਹ ਜਾਣਕਾਰੀ ਦਿੱਤੀ। ਜੇ ਅਸੀਂ ਗੁਰੂ ਸਾਹਿਬ ਦੇ ਰਾਹ 'ਤੇ ਚੱਲੀਏ, ਉਹਨਾਂ ਦੀ ਬਾਣੀ ਦੇ ਆਧਾਰ 'ਤੇ ਚੱਲੀਏ, ਤੇ ਨਸ਼ੇ ਵੱਲ ਇਨਸਾਨ ਜਾਵੇ ਨਾ, ਨਾਮ ਸਿਮਰਨ ਕਰੇ, ਨਿਤਨੇਮ ਕਰੇ, ਰਹਿਤਨਾਮਾ ਰੱਖੇ। ਇਹ ਮਾਵਾਂ ਮਾਂ ਬਾਪ ਦਾ ਜ਼ਿਆਦਾ ਰੋਲ ਹੈ ਕਿ ਬੱਚਿਆਂ ਨੂੰ ਗਾਈਡ ਕਰਨ।
ਕਿ ਮਾਂ-ਬਾਪ ਦਾ ਬੱਚਿਆਂ ਨੂੰ ਗਾਈਡ ਕਰਨਾ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ। ਮੇਰੇ ਬੱਚੇ ਅਮਰੀਕਾ 'ਚ ਨੇ, ਡਾਕਟਰ ਨੇ, ਉਹ ਉੱਥੇ ਰਹਿ ਕੇ ਬੱਚਿਆਂ ਨੂੰ ਰੋਜ਼ ਸਮਰ ਕੈਂਪ ਆਕਲੈਂਡ ਗੁਰਦੁਆਰਾ ਸਾਹਿਬ ਲੈ ਕੇ ਜਾਂਦੇ ਆ। ਬੱਚਿਆਂ ਨੂੰ ਪੂਰਾ ਉੱਥੇ ਕਲਾਸਿਸ ਲੱਗਦੀਆਂ, ਜਾਣਕਾਰੀ ਦਿੰਦੇ ਆ। ਇੱਥੇ ਵੀ ਮੈਂ ਚਾਹੁੰਦੀ ਹਾਂ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਬੱਚਿਆਂ ਦੇ ਕਲਾਸਿਸ ਲੱਗਣੀਆਂ ਚਾਹੀਦੀਆਂ, ਖਾਲਸਾ ਕਲ ਸਕੂਲ ਹੋਣੇ ਚਾਹੀਦੇ। ਸਕੂਲਾਂ ਗੁਰਦੁਆਰੇ ਦੇ ਵਿੱਚ ਹਰ ਸੰਡੇ ਨੂੰ ਉੱਥੇ ਅਮਰੀਕਾ 'ਚ ਕਲਾਸਿਸ ਲੱਗ ਰਹੀਆਂ, ਬੱਚਿਆਂ ਨੂੰ ਜਾਣਕਾਰੀ ਦਿੱਤੀ ਜਾ ਰਹੀ, ਬੱਚਿਆਂ ਨੂੰ ਪੂਰਾ ਹਿਸਟਰੀ, ਹਰ ਇਤਿਹਾਸ ਬਾਰੇ, ਹਰ ਦਿਨ ਬਾਰੇ ਦੱਸਿਆ ਜਾ ਰਿਹਾ। ਅਤੇ ਉੱਥੇ ਰਹਿ ਕੇ ਬੱਚੇ ਮੇਰੇ ਮੋਟੀਵੇਟ ਹੋਏ ਨੇ, ਡਾਕਟਰ ਨੇ, ਉਹਨਾਂ ਨੇ ਉੱਥੇ ਰਹਿ ਕੇ ਮੋਟੀਵੇਟ ਹੋ ਕੇ ਆ ਕੇ ਅਨੰਦਪੁਰ ਸਾਹਿਬ ਅੰਮ੍ਰਿਤ ਛਕਿਆ।